ਪੂਰਾ ਹੜ੍ਹਾਂ ਦੀ ਮਾਰ ਹੇਠ ਆ ਚੁੱਕਿਆ। ਪਰਮਾਤਮਾ ਸੱਚੇ ਪਾਤਸ਼ਾਹ ਅਰਦਾਸ ਕਰਦੇ ਆਂ ਵੀ ਕਿਰਪਾ ਕਰੇ ਕਰ। ਤਲਵੰਡੀ ਸਾਬੋ ਮੰਡੀ ਤੇ ਅੱਜ ਆਹ ਟਰੈਕਟਰ ਆਏ ਸੀਗੇ, ਦੇਖੋ ਗਾਹਕ ਹੈਗਾ ਨਹੀਂ ਗੱਲ, ਲੋੜਵੰਦ ਕਿਸਾਨ ਟਰੈਕਟਰ ਲੈ ਰਹੇ ਆ। ਪਰ ਫੇਰ ਵੀ ਤੁਹਾਨੂੰ ਪਤਾ ਜਿਹੜੇ ਸਾਰੇ ਸਹਿਮ 'ਚ ਨੇ, ਸਹਿਮ 'ਚ ਨੇ ਕਿਉਂਕਿ ਹਾਲਾਤ ਘੱਗਰ ਦੇ ਹਾਲਾਤ ਵੀ ਵਿਗੜ ਸਕਦੇ ਆ। ਤੁਹਾਨੂੰ ਪਤਾ ਕਹਿੰਦੇ ਵੀ ਉਸੇ ਤੇ ਭਾਖੜਾ ਡੈਮ ਤੋਂ ਵੀ ਅੱਜ ਪਾਣੀ ਕਹਿੰਦੇ ਹੋਰ ਛੱਡਿਆ ਗਿਆ ਹੈਗਾ। ਸਹਿਮ ਕਾਰਨ ਜਿਹੜੇ ਮੰਡੀ ਦੀ ਰੌਣਕ ਵੀ ਘਟੀ ਆ ਉਸ ਕਰਕੇ, ਕਿਉਂਕਿ ਸਾਰੇ ਪਾਸੇ ਜਿਹੜਾ ਕੋਈ ਕਿਸ- ਕਿਸਾਨ ਨਾਲ ਹੀ ਹੈ, ਕੋਈ ਦੁਕਾਨਦਾਰ ਹੈ, ਕੋਈ ਆੜ੍ਹਤ ਹੈ, ਸਾਰੇ ਕਿਸਾਨ ਨਾਲ ਹੀ ਜੁੜੇ ਹੋਏ ਆ। ਜੇ ਕਿਸਾਨ ਖੁਸ਼ ਆ ਤਾਂ ਸਾਰੇ ਹੀ ਖੁਸ਼ ਨੇ, ਪਰ ਕਈ ਵਾਰੀ ਤੁਹਾਨੂੰ ਪਤਾ ਦਿੱਕਤਾਂ ਆ ਜਾਂਦੀਆਂ ਨੇ, ਉਸ ਕਰਕੇ ਦੇਖਦੇ ਹਾਂ ਵੀ ਕੀ ਕੁਛ ਬਣਦਾ। ਵੀਡੀਓ ਨਾਲ ਬਣੇ ਰਹੋ। ਜੇ ਕੋਈ ਭਰਾ ਜੁੜਿਆ ਤਾਂ ਦੱਸਿਓ ਕੋਈ ਵੀ ਆਵਾਜ਼ ਵਗੈਰਾ ਸਹੀ ਆ ਰਹੀ ਹੈ। ਹਾਂ, ਔਰ ਹੈਲੋ ਬੱਬੂ ਓਏ, ਦੱਸਿਓ ਭਰਾ ਜੋ ਕੋਈ ਜੁੜਿਆ ਤਾਂ। ਹੈਲੋ ਹੈਲੋ, ਆਉਣਾ ਮੈਂ ਮੰਡੀ ਕੋਲੇ, ਦੋਨੇ ਟਰੈਕਟਰ ਲੈ ਚੱਲਾਂਗੇ, ਲੈ ਚੱਲਾਂਗੇ, ਲੈ ਚੱਲਾਂਗੇ। ਆ ਜਾ ਬੱਚੀ, ਬਹਿ ਜਾ। ਆਏ ਹਾਏ,
ਕਿਵੇਂ
ਕਿਵੇਂ ਲੱਗਿਆ
ਯਾਰ? ਵੇਖ ਲਾ, ਅੱਜ ਲੈ ਕੇ ਹੀ ਜਾਣਾ ਉਹਨਾਂ ਨੇ, ਤਾਂ ਹੀ ਭੱਜੇ ਜਾਂਦੇ ਆ।
ਆਪਣਾ ਟਰੈਕਟਰ?
ਉਹ ਮੁੰਡੇ ਨੇ ਲੈਣਾ, ਮੈਂ ਤਾਂ ਦਵਾਉਣਾ, ਉਹਨੇ ਲੈਣਾ।
ਦੋ ਤੂੰ ਲੈਣਾ ਕਿ ਦਵਾਉਣਾ ਹੈ? ਬਹਿ ਜਾ, ਬਹਿ ਜਾ ਵਿੱਚ, ਬਹਿ ਜਾ ਵਿੱਚ, ਬਹਿ ਜਾ। ਪਹਿਲਾਂ ਤਾਂ ਆ ਲੈ ਮੇਰੇ ਨਾਲ। ਕਿ ਨਹੀਂ, ਕਿਵੇਂ ਲੱਗਾ ਟਰੈਕਟਰ? ਪਾਸ ਨਹੀਂ ਆਇਆ ਚਲਾਈ ਚ?
ਟਰੈਕਟਰ ਤਾਂ ਸਾਫ਼ ਹੈ,
ਉਹ ਜਿਹਾ ਸਾਫ ਉਹਨਾਂ ਛੱਤੀ ਦੀ ਚਲਾਈ ਦਾ ਕੋਈ ਪਾਸ ਨਹੀਂ ਹੈਗਾ।
ਬਹੁਤ ਟਰਾਈਆਂ ਮਾਰ ਗਏ ਇਹਨਾਂ ਨੇ। ਇੱਕ ਇੱਧਰ ਖੜਾ ਪਿੱਛੇ ਹੋਰ ਹੈ, ਸੋਲਾਂ ਸਤਾਰਾਂ ਮਾਡਲ ਹੈ, ਉਹ ਵੀ ਪਲੱਸ ਹੈ, ਭਾਲਦੇ ਪਲੱਸ ਹੀ ਹੈ।
ਹਾਂ, ਅੱਛਾ, ਹਾਂ,
ਤੇ ਚਾਰ ਲਾਈ ਜਾਂਦੇ ਆ, ਵੇਖ ਲਾ ਹੁਣ ਤੂੰ, ਸੌਦਾ ਤਾਂ ਹੋਈ ਪਿਆ ਇਹਦਾ।
ਤੂੰ ਕਿਹੜੇ ਦਾ, ਕਿਹੜਾ ਇਹਦਾ?
ਹੂੰ
ਚਲੋ ਉਹਨੂੰ ਫਿਰ ਦੇਖ ਲੈਣ ਦੋ। ਸੋਲਾਂ ਮਾਡਲ ਦੇ ਚਾਰ।
ਨਹੀਂ ਨਹੀਂ, ਤੇਰਾ ਆਹ ਬਾਰਾਂ ਨਹੀਂ ਗਾ?
ਹਾਂ, ਨਹੀਂ ਵੀਰੇ, ਬਾਰਾਂ ਦਾ ਇੱਥੇ ਕਿਹੜਾ ਦਿੰਦਾ ਇੰਨੇ ਪੈਸੇ ਤਾਂ ਤੈਨੂੰ ਪਤਾ। ਚਲੋ ਕੋਈ ਗੱਲ ਨਹੀਂ, ਫਿਰ ਤਾਂ ਕੋਈ ਗੱਲ ਨਹੀਂ। ਹਾਂ, ਕਿਹੜਾ ਮੇਰਾ ਆਹ ਸੀ ਬਾਰਾਂ ਮਾਡਲ ਆ ਖੜਾ।
ਨਹੀਂ, ਇਹ ਬਾਰਾਂ ਮਾਡਲ ਨਹੀਂ ਗਾ? ਹਾਂ, ਇਹਦੇ ਹੀ ਕਹਿੰਦੇ ਆ ਉਹ।
ਹਾਂ, ਨਹੀਂ ਨਹੀਂ ਵੀਰੇ ਯਾਰ, ਚਲੋ ਫਿਰ ਤਾਂ ਮੈਂ ਕਾਹਦੇ ਪਿੱਛੇ ਆਪਾਂ ਲੇਟ ਹੋਣਾ ਨਾਲੇ ਕਰਨਾ।
ਅੱਛਾ,
ਇਹ ਬਾਰਾਂ ਮਾਡਲ ਵਾਲੇ ਚਾਰ ਲੱਖ ਵਾਲੀ ਚੀਜ਼ ਹੈ ਭਰਾ, ਤੁਸੀਂ ਆਪ ਸਿਆਣੇ ਹੋ। ਹੈਂ, ਨਹੀਂ ਕੋਈ ਨਹੀਂ, ਫਿਰ ਵੀ ਕੋਈ ਸਾਈ ਕੱਢਣਗੇ ਕਰਨਗੇ, ਕੋਈ ਉਹੋ ਜਿਹੀ ਗੱਲਬਾਤ ਹੁੰਦੀ ਹੈ ਵੀਰੇ।
ਦੱਸ ਦੇ ਹੁਣ, ਮੈਂ ਮੈਨੂੰ ਤਾਂ ਉਹ ਨਾਲ ਖੜੀ ਸੀ ਇਹ। ਹੂੰ ਹੂੰ
ਨਵਾਂ ਟਰੈਕਟਰ ਆ ਬਾਈ, ਯਾਦ ਰੱਖਣਗੇ ਚੀਜ਼ ਵੀ ਮੈਸੀ ਵਰਗਾ ਚਲਾਈ ਦਾ ਬਾਈ। ਜੇ ਕੋਈ ਚਲਾਈ 'ਚ ਕਮੀ ਜਾਂ ਟਰੈਕਟਰ 'ਚ ਕਮੀ ਦੱਸ।
ਨਹੀਂ, ਇਹਦੀ ਕਨੋਪੀ ਕਨਾਪੀ ਹੋਊਗੀ ਨਾਲ?
ਸਮਾਨ ਕਨੋਪੀ ਤਾਂ ਬਾਈ ਜੀ ਤੁਸੀਂ ਕਨੋਪੀ ਦੇ ਤਾਂ ਪੈਸੇ ਐਕਸਟਰਾ ਲੱਗਣੇ। ਛਤਰੀ ਜਿਹੜੀ ਜੈਨੂਅਨ ਰੀਜਨਲ ਛਤਰੀ ਉਹ ਨਾਲ ਮਿਲੂਗੀ, ਜਿਹੜੀ ਕੰਪਨੀ ਵੱਲੋਂ ਆਉਂਦੀ ਹੈ ਉਹ ਨਾਲ ਦੇਵਾਂਗੇ।
ਠੀਕ ਹੈ।
ਜਿਹੜਾ ਡੰਡਾ ਫੱਟੀ ਤੁਹਾਨੂੰ ਉਹ ਮਿਲੂਗਾ, ਕਿੱਲੀ ਮਿਲੂਗੀ।
ਹੂੰ ਬਾਕੀ ਇੰਜਨ ਉਂਜਨ ਗੇਅਰ ਦੀ ਗਾਰੰਟੀ ਕੋਈ?
ਬਾਈ ਯਾਰ ਤੂੰ ਚਲਾ ਕੇ ਦੇਖ, ਮੈਸੀ ਵਰਗਾ ਟਰੈਕਟਰ ਆ ਯਾਰ।
ਚਲਾ ਕੇ ਹੁਣ ਉਹੀ ਗੱਲ, ਇੱਥੇ ਤਾਂ ਹੁਣ ਭੈਣ ਦਾ ਪਤਾ ਹੀ ਨੀ ਲੱਗਦਾ।
ਹਾਂ, ਤੂੰ ਪਾ ਕੇ ਵਾਹ ਕੇ ਵੇਖ ਲਓ, ਪਿੰਡ ਚੱਲ ਵੜਦੇ ਆਪਾਂ, ਸਾਡਾ ਟਰੈਕਟਰ ਜਾਣਾ ਹੀ ਹੈ, ਤੁਰਦੇ ਆ ਬਸ।
ਅੱਛਾ, ਤੇ ਇਹਦਾ ਐਨ ਓ ਸੀ ਵਗੈਰਾ?
ਉਹ ਸਾਰੀ ਮੇਰੀ ਜ਼ਿੰਮੇਵਾਰੀ ਹੈ, ਮੈਂ ਲੈ ਕੇ ਦੇਊਂਗਾ। ਤੁਹਾਡਾ ਇੱਕ ਰੁਪਈਏ ਦਾ ਖਰਚਾ ਨਹੀਂ, ਉਹਦਾ ਇਕੱਲਾ ਬੀਮੇ ਦਾ ਖਰਚਾ ਹੋਊਗਾ ਜਿਹੜਾ ਤੁਹਾਡਾ ਹੋਊਗਾ, ਹੋਰ ਕੋਈ ਗੱਲ ਨਹੀਂ।
ਠੀਕ ਹੈ, ਉਹ ਕਿੰਨਾ ਹੋਊਗਾ?
ਬੀਮੇ ਦਾ ਬਸ ਆਹ ਜਿਹੜੇ ਦੋ ਮਹੀਨੇ ਵਾਲਾ ਕਰਾਉਂਗੇ ਚਾਰ ਕੁ ਹਜ਼ਾਰ ਵਾਲਾ, ਪੈਂਤੀ ਸੌ ਚਾਰ ਹਜ਼ਾਰ ਦਾ।
ਹੂੰ
ਜੇ ਸਾਲ ਵਾਲਾ ਕਰਾਉਂਗੇ ਤਾਂ ਬਈ ਸੱਤ ਕੁ ਹਜ਼ਾਰ ਪਝੱਤਰ ਸੌ ਦਾ।
ਠੀਕ
ਉਹ ਤੁਸੀਂ ਕਰਾਉਣਾ। ਹਾਂ, ਉਹ ਤੁਸੀਂ ਵੇਖੋ।
ਆ ਜਾਓ ਫਿਰ, ਕਿਉਂ ਭੱਜੇ ਜਾਂਦੇ ਹੋ?
ਦੇਖ ਲਓ ਲੈਣਾ ਦੱਸ ਸਹੀ, ਦੱਸ ਲੈ ਲਾਂਗੇ।
ਬਾਈ ਜੀ ਲੱਖ ਲੱਖ ਰੁਪਏ ਦਾ ਫਰਕ ਨਹੀਂ ਹੁੰਦਾ ਮੰਡੀਆਂ ਮੰਡੀਆਂ ਤੇ ਲੱਖ ਰੁਪਏ ਦਾ ਕਿਸੇ 'ਚ ਵੀ ਨਹੀਂ ਫਰਕ ਹੋਇਆ, ਜਾਂ ਤਾਂ ਕੋਈ ਦੋ ਨੰਬਰ ਦਾ ਹੋਊਗਾ ਜਾਂ ਟਰੈਕਟਰ ਗਲਤ ਹੋਊਗਾ ਜਿਹੜੇ 'ਚ ਫਰਕ ਹੋਊਗਾ।
ਹੈ ਕਿੰਨੇ ਕਹਦੇ? ਚਾਰ।
ਨਹੀਂ ਵੀਰੇ, ਕੋਈ ਫੇਰ ਤਾਂ ਕੋਈ ਚੱਕਰ ਨਹੀਂ, ਕੀ ਫਾਇਦਾ ਲੇਟ ਹੋਣ।
ਨਹੀਂ ਫੇਰ ਤਾਂ ਸਹੀ ਗੱਲ ਉਹਦਾ ਬਈ ਆਪੋ ਪੜਦਾ ਵੀ ਕਰਦਾ।
ਹਾਂਜੀ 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 ਬਾਈ ਜੀ, ਹਾਂਜੀ ਹਾਂਜੀ ਚੀਜ਼ ਮਿਲ ਜਾਂਦੀ ਹੈ, ਰੰਗੀ ਪਤੰਗੀ ਮਾੜੀ ਚੀਜ਼ ਮਿਲ ਆਪਾਂ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਨਹੀਂ ਮਿਲਦੀ, ਮਿਲ ਜਾਂਦੇ ਹੁਣ ਚਾਰ ਦੇ ਵੀ, ਪਰ ਆਪਣੇ ਕੋਲ ਚਾਰ ਵਾਲਾ ਸੌਦਾ ਕੋਈ ਗੱਲ ਨਹੀਂ ਬਾਈ, ਕੋਈ ਗੱਲ ਕੋਈ ਗੱਲ ਨਹੀਂ ਬਾਈ ਜੀ, ਕੋਈ ਗੱਲ ਨਹੀਂ।
ਹੂੰ ਚਲੋ ਨੰਬਰ ਹੈਗਾ ਯਾਰ ਬਾਈ ਦਾ, ਠੀਕ ਹੈ, ਦੱਸ ਦਿੰਦੇ ਇੱਕ।
ਹੋਰ ਭਰਾ ਬਾਈ ਸੌਦਾ ਕਰਦੇ ਸੀਗੇ ਤਾਂ ਕਰਕੇ ਵਿੱਚ ਆਏ ਸੀ ਵੀਡੀਓ 'ਚ ਬੈਠੇ ਆ, ਤੁਹਾਨੂੰ ਕੋਈ ਨਹੀਂ ਦਿਖਾਉਣੇ ਰੌਣਕ ਮੇਲਾ। ਮਾੜੇ ਕਣੀਆਂ ਜ਼ਿਆਦਾ ਪਈ ਜਾਂਦੀਆਂ ਨੇ। ਆਪਣੇ ਆਪਣੇ ਏਰੀਏ ਦਾ ਤੁਸੀਂ ਹਾਲ ਦੱਸਿਓ ਭਰਾ, ਜਿਹੜੇ ਜਿਹੜੇ ਵੀਰ ਜੁੜੇ ਹੈਗੇ, ਵੀ ਤੁਹਾਡੇ ਬਾਰਿਸ਼ ਕਿਵੇਂ ਆ। ਹੋ ਸਕੇ ਤਾਂ ਸੌਦੇ ਦਿਖਾਉਣੇ ਆ, ਇਸੇ ਆਸਤੇ ਖੜੇ ਆ ਵੀ ਕੀ ਕੋਈ ਟਰੈਕਟਰ ਵਿਕ ਜਾਂਦਾ ਕਰਦਾ ਹੁੰਦਾ ਹੈਗਾ, ਤਾਂ ਹੀ ਕਣੀਆਂ ਹਟਣਾ। ਸਿਹਤ ਠੀਕ ਨਹੀਂ ਸੀ ਤਾਂ ਘਰ ਚੋਂ ਬਾਹਰ ਨਿਕਲੀਏ। ਟਰੈਕਟਰ ਕੁਛ ਅੰਦਰ ਲਾਤੇ ਆ ਨੋਰੇ 'ਚ, ਆ ਦੋ ਟਰੈਕਟਰ ਰਹਿ ਗਏ ਸੀਗੇ, ਇਹਨਾਂ ਦੇ ਗਾਹਕ ਜੇ ਲੱਗੇ ਸੀਗੇ ਤਾਂ ਕਰਕੇ ਵੇਖਦੇ ਕੀ ਕਹਿੰਦੇ ਆ। ਗਾਹਕ ਲੱਗਿਆ, ਵੀਡੀਓ ਨਾਲ ਬਣੇ ਰਹੋ। ਆ ਲੈ
ਨੰਬਰ ਦੇ ਦਿਓ, ਬਾਅਦ ਚੋਂ ਗੱਲ ਕਰ ਲਾਂਗੇ ਤੁਹਾਡੇ ਨਾਲ।
ਕਿਵੇਂ ਜੇ ਹੁਣੇ ਹੀ ਗੱਲ ਕਰ ਲਓ ਫੇਰ ਕਿਉਂ
ਨਾ ਕੋਈ ਦੇ ਦੇ ਗੇੜਾ ਮਾਰ ਲਈ ਹੋਰ।
ਯਾਰ ਜੇ ਗੇੜਾ ਮਾਰਨਾ ਬਾਈ ਤੁਸੀਂ ਆਪ ਬਾਈ ਇਹ ਕਿਹੜਾ ਪਿੰਡ ਤੁਹਾਡਾ?
ਅਸੀਂ ਆਏ ਹੀ ਲੇਟ ਆ ਵੀਰੇ, ਅਸੀਂ ਆਏ ਆ ਅਸੀਂ ਆਏ ਆ ਫਤਿਹਗੜ੍ਹ ਸਾਹਿਬ ਤੋਂ ਵੀਰੇ, ਪਿੰਡ ਨਾਨਵਾਲ ਵੀਰੇ ਸਾਡਾ, ਚੰਡੀਗੜ੍ਹ ਕੋਲ ਹੈ।
ਕਿਹੜਾ ਫਤਿਹ ਪਿੰਡ ਕਿਹੜਾ ਤੁਹਾਡਾ? ਯਾਰ ਗੱਲ ਕੀ ਇੱਕ ਸੌ ਰੁਪਏ ਦਾ ਟਰੈਕਟਰ ਮਿਲ ਜੂਗਾ ਤੁਹਾਨੂੰ, ਤੁਸੀਂ ਟਰੈਕਟਰ ਪਾਸ ਕਰੋ।
ਹੈਂ
ਗੇੜੇ ਵਾਲੇ ਤਾਂ ਬਾਈ ਸਾਰੇ ਜਾਈ ਜਾਂਦੇ ਆ।
ਓਹੋ, ਹੈਲੋ, ਬਸ ਦਸ ਮਿੰਟ ਦਾ ਮਾਰਿਆ ਘੁੰਮਿਆ ਆਇਆ ਵੀ ਥੋੜੀ ਦੇਖ ਆਏ।
ਨੰਬਰ ਲੈ ਨੱਬੇ ਦੋ ਸੌ ਬਾਹਠ ਡਬਲ ਜ਼ੀਰੋ ਡਬਲ ਜ਼ੀਰੋ ਚਾਰ।
ਆਪਣੇ ਵਾਲੇ ਫੋਨ ਤੇ ਲਿਖ ਲੈ।
ਓਹੋ, ਤੂੰ ਦੇ ਮੈਨੂੰ ਨੰਬਰ ਦੇ, ਮੈਂ ਮਿਸ ਕਾਲ ਮਾਰਾਂ। ਨੰਬਰ ਬੋਲ, ਤੇਰਾ ਨੰਬਰ ਬੋਲ।
ਮੇਰਾ ਨੰਬਰ ਹੈਗਾ ਵੀਰੇ ਅਠਾਸੀ ਸੰਤਾਲੀ ਪਚਵੰਜਾ ਗਿਆਰਾਂ ਤਰੇਹਠ।
ਹਾਂ ਹਾਂ ਹਾਂ, ਕੋਈ ਚੱਕਰ ਨਹੀਂ। ਇਹ ਨਹੀਂ, ਫਤਿਹਗੜ੍ਹ ਸਾਹਿਬ 'ਚ ਕਿਹੜੇ ਪਾਸੇ ਨੂੰ ਪੈ ਜਾਂਦਾ ਇਹ?
ਇਹ ਵੀਰੇ ਚੰਡੀਗੜ੍ਹ ਕੋਲ,
ਚੰਡੀਗੜ੍ਹ ਚੰਨੋ ਵਾਲੀ ਸਾਈਡ,
ਚੰਡੀਗੜ੍ਹ ਰੋਡ, ਲੁਧਿਆਣਾ ਤੋਂ ਜਿਹੜਾ ਚੰਡੀਗੜ੍ਹ ਨੂੰ ਜਾਂਦੇ ਆਪਾਂ, ਮੋਰਿੰਡਾ ਮੋਰਿੰਡੇ ਵਾਲੇ।
ਲੁਧਿਆਣੇ ਤੋਂ? ਅੱਛਾ, ਮੋਰਿੰਡੇ ਵਾਲੇ ਰੋਡ ਤੇ। ਓਕੇ ਓਕੇ ਓਕੇ, ਕੋਈ ਗੱਲ ਨਹੀਂ,
ਅਸੀਂ ਆਏ ਦੂਰੋਂ ਨਾ, ਤਾਂ ਕਰਕੇ ਲੰਬੀ ਬਾੜ ਲੇਟ ਹੋ ਗਈ ਆ।
ਚਲੋ ਕੋਈ ਗੱਲ ਨਹੀਂ, ਅਸੀਂ ਹੈਗੇ ਦਸ ਪੰਦਰਾਂ ਮਿੰਟਾਂ ਦਾ।
ਹਾਂ ਕੋਈ ਨਹੀਂ, ਮੈਂ ਫੇਰ ਮਾੜੇ ਮਾਰ ਲਈ।
ਭਾਈ ਮੀਂਹ ਪਈ ਜਾਂਦਾ ਵੀਰੇ। ਆ ਇੰਨੇ ਕੁ ਟਰੈਕਟਰ ਹੈਗੇ, ਕੋਈ ਤੁਹਾਨੂੰ ਅਸੀਂ ਟਰੈਕਟਰ ਦਿਖਾਉਣ ਜੋਗੇ ਵੀ ਨਹੀਂ ਕਿਹਾ। ਟਰੈਕਟਰ ਆਪਣੇ ਕੋਲ ਛੱਤੀ ਤੀਹ ਦੋ ਹਜ਼ਾਰ ਤੇ ਬਾਰਾਂ ਮਾਡਲ ਬਾਈ, ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਹੈ। ਅੱਗੇ ਵਰਲਡ ਟਰੈਕ ਸੱਠ ਹੈ। ਟਰੈਕਟਰ ਗਾਲ ਲਓ, ਇੱਧਰ ਤਾਂ ਕਰਕੇ ਲਾ ਲਓ ਯਾਰ, ਦਫਾ ਪੱਟੀ ਵੀ ਇੱਧਰ ਕਰਕੇ ਲਾ ਲਓ ਕੋਈ ਮਾੜਾ ਮੋਟਾ ਯਾਰ।
ਜੇ ਕਿਸੇ ਭਰਾ ਨੂੰ ਚਾਹੀਦਾ ਵਰਲਡ ਟਰੈਕ ਸੱਠ ਹੈ, ਇਹਦੇ ਵੀ ਗਾਹਕ ਆਹ ਬਾਈ ਜਿਹੜੇ ਚੰਡੀਗੜ੍ਹ ਤੋਂ ਆਏ ਆ। ਇੱਕ ਇਹਦੇ ਗਾਹਕ ਹੈਗੇ ਕੰਗਣ ਖੇੜੇ ਤੋਂ ਛੱਤੀ ਤੀਹ ਦੇ। ਇਹਦਾ ਚਾਰ ਲੱਖ ਪਚਾਸੀ ਹਜ਼ਾਰ ਮੰਗਦੇ ਆ ਤੇ ਇਹਦਾ ਮੰਗਦੇ ਆ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ ਤੇ ਸੰਪਰਕ ਕਰ ਲਿਓ ਜੀ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।